ਵਿੱਚ ਸਿਖਾਉਂਦੇ ਰਹਿੰਦੇ।
ਹੱਥੀਂ ਵਸਾਈ ਸੀ ਉਹ ਧਰਤੀ, ਰੋ ਰੋ ਹਉਕੇ ਭਰਦੀ, ਛੱਡ ਤੁਰੇ ਅਨੰਦਪੁਰ ਨੂੰ ਦਸਵੇਂ ਪਿਤਾ ਦੇਸ਼ ਦੇ ਦਰਦੀ।
ਜਦੋਂ ਰਾਮ ਤੇ ਲਛਮਣ ਤੇ ਆ ਕੇ ਪਈ ਸੀ ਬਿਪਤਾ ਭਾਰੀ, ਉਦੋਂ ਰਾਜੇ ਦਸ਼ਰਥ ਨੇ ਡਿੱਗ ਕੇ ਛਾਲ ਮਹਿਲ ਤੋਂ ਮਾਰੀ।
ਉਹ ਪੁੱਤ ਸੀ ਰਾਜੇ ਦੇ, ਚਰਚਾ ਹੋ ਰਹੀ ਸੀ ਨਰ ਨਰ ਦੀ, ਛੱਡ ਤੁਰੇ ਅਨੰਦਪੁਰ ਨੂੰ ਦਸਵੇਂ ਪਿਤਾ ਦੇਸ਼ ਦੇ ਦਰਦੀ।
ਸੀ ਪਹੁੰਚੇ ਜਾ ਕੇ ਸੀ ਮਸਾਂ ਹੀ ਕੀਰਤਪੁਰ ਦੇ ਕੋਲੇ, ਪਿੱਛੋਂ ਕਸਮ ਭੁਲਾ ਕੇ ਤੇ ਪੈ ਗਏ ਸੀ ਦੁਸ਼ਮਣ ਦੇ ਟੋਲੇ।
ਆਹ ਜੋੜੀ ਸੀ ਉਹ ਮੋਰਾ ਜੋੜੀ ਸੀ ਗੁਰ ਘਰ ਦੀ, ਛੱਡ ਤੁਰੇ ਅਨੰਦਪੁਰ ਨੂੰ ਦਸਵੇਂ ਪਿਤਾ ਦੇਸ਼ ਦੇ ਦਰਦੀ।
ਇਹ ਸਮਾਂ ਵੇਖ ਕੇ ਤੇ ਬੋਲੇ ਰਿਸ਼ੀ ਡੋਲ ਗਿਆ ਇੰਦਰ, ਜੋ ਹਾਲ ਭਵਿੱਖ ਦਾ ਲਿਖ ਕੇ ਗਾਊ ਸ਼ਾਇਰ ਜੋਗਿੰਦਰ।
ਜੋਗਿੰਦਰ ਜਾਇਓ ਹੋਣੀ ਨਹੀਂ ਕਿਸੇ ਤੋਂ ਟਰਦੀ, ਛੱਡ ਤੁਰੇ ਅਨੰਦਪੁਰ ਨੂੰ
ਦਸਵੇਂ ਪਿਤਾ ਦੇਸ਼ ਦੇ ਦਰਦੀ। ਨਗਰ ਕੋਟ ਮਹਿਤਾਬ ਤੋਂ ਮੇਰੇ ਸਤਿਕਾਰਯੋਗ ਵੀਰ, ਅਸੀਂ ਵੀ ਸਾਡੇ ਰਿਸ਼ਤੇਦਾਰਾਂ ਦੀ ਦੁਨੀਆ ਵਿੱਚੋਂ ਵੀਰ ਸਾਡੇ ਤੇਲੂ ਜੀ, ਉਹਨਾਂ ਵੱਲੋਂ ਵੀ ਪਿਆਰ ਭੇਜਿਆ ਗਿਆ। ਸਤਿਗੁਰੂ ਪਾਤਸ਼ਾਹ ਕਿਰਪਾ ਕਰਕੇ ਚੜ੍ਹਦੀ ਕਲਾ ਕਰਨ। ਸਰਦਾਰ ਸਰਵਣ ਸਿੰਘ ਜੀ ਪੰਧੇਰ ਤੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ, ਉਹਨਾਂ ਦੀ ਚੜ੍ਹਦੀ ਕਲਾ ਵਾਸਤੇ ਇੱਕ 100 ਦਮੜਾ ਫਿਰ ਆਇਆ। ਅਰਦਾਸ ਕਰਾਂਗਾ ਸੱਚੇ ਪਾਤਸ਼ਾਹ ਕਿਰਪਾ ਕਰਕੇ ਉਹਨਾਂ ਨੂੰ ਚੜ੍ਹਦੀ ਕਲਾ ਕਰਨ। ਗੁਰੂ ਕੀਆਂ ਸੰਗਤਾਂ ਵੱਲੋਂ ਬਹੁਤ ਵੱਡੀਆਂ ਅਰਦਾਸਾਂ ਕਰਾਈਆਂ ਗਈਆਂ। ਸਤਿਗੁਰੂ ਪਾਤਸ਼ਾਹ ਦਇਆ ਕਰੇ, ਕਿਰਪਾ ਕਰੇ। ਆਓ ਹੁਣ ਇੱਥੇ ਸਮਾਪਤੀ ਹੈ, ਕੁਝ ਸਮਾਂ ਹੋਰ ਹੈ, ਹੋਰ ਵੀ ਬੁਲਾਰਿਆਂ ਨੇ, ਵੀਰਾਂ ਨੇ ਬੋਲਣਾ ਹੈ। ਸਾਡੇ ਅਤੀ ਸਤਿਕਾਰਯੋਗ ਭਾਜੀ ਬਲਦੇਵ ਸਿੰਘ ਜੀ ਪ੍ਰਧਾਨ ਸਾਹਿਬ, ਉਹਨਾਂ ਵੱਲੋਂ ਵੀ ਹੁਕਮ ਲੱਗਾ ਸੀਗਾ ਔਰ ਵੀਰ ਅਮਰਜੀਤ ਸਿੰਘ, ਉਹਨਾਂ ਵੱਲੋਂ ਵੀ ਹੁਕਮ ਲੱਗਾ ਸੀਗਾ ਔਰ ਸਾਡੇ ਭਾਜੀ ਕਲੇਰ ਸਾਹਿਬ ਅਮਰਜੀਤ ਨੇ ਹੁਕਮ ਭੇਜਿਆ ਕਿ ਉਹਨਾਂ ਵੱਲੋਂ ਵੀ ਹੁਕਮ ਹੈ, ਸਾਰਿਆਂ ਵੱਲੋਂ ਹੁਕਮ ਲੱਗਾ ਸੀਗਾ। ਗੁਰੂ ਕੀ ਸੰਗਤ ਦੀ ਸੇਵਾ ਕਰਨ ਵਾਸਤੇ ਆਏ ਆ। ਸੇਵਾ ਕਰਦਿਆਂ ਕਈ ਪ੍ਰਕਾਰ ਦੀਆਂ ਭੁੱਲਾਂ ਤਰੁੱਟੀਆਂ ਰਹਿ ਗਈਆਂ ਹੋਣਗੀਆਂ, ਖਿਮਾ ਦੇ ਜਾਚਕ ਹਾਂ। ਅਰਦਾਸ ਕਰਾਂਗਾ ਸੱਚੇ ਪਾਤਸ਼ਾਹ, ਕਲਗੀਆਂ ਵਾਲੇ ਪਾਤਸ਼ਾਹ ਅਰਦਾਸ ਬੇਨਤੀ ਪ੍ਰਵਾਨ ਕਰਕੇ ਚੜ੍ਹਦੀ ਕਲਾ ਕਰਨ। ਇਹ ਜਿਹੜਾ ਇੱਕ ਇੱਕ ਮਿੰਟ ਤੁਹਾਡਾ ਬੀਤ ਰਿਹਾ, ਸਤਿਗੁਰੂ ਪਾਤਸ਼ਾਹ ਕਿਰਪਾ ਕਰਕੇ ਇਸ ਮਿੰਟ ਦੀ ਆਪਣੇ ਚਰਨਾਂ ਵਿੱਚ ਹਾਜ਼ਰੀ ਪ੍ਰਵਾਨ ਕਰਕੇ ਤੇ ਜਿਹੜੇ ਕਾਮਯਾਬ ਮਿਸ਼ਨ ਵਾਸਤੇ ਅਸੀਂ ਇਹ ਬੀੜਾ ਚੁੱਕਿਆ ਹੈ, ਜੇ ਕਦਮ ਉਠਾਏ ਹੈ, ਉਹ ਸੱਚੇ ਪਾਤਸ਼ਾਹ ਕਿਰਪਾ ਕਰਕੇ ਉਹ ਮਿਸ਼ਨ ਦੇ ਵਿੱਚ ਸਾਨੂੰ ਕਾਮਯਾਬੀਆਂ ਬਖਸ਼ਣ। ਤੇ ਜੋ ਸਾਡੇ ਬਹੁਤ ਵੱਡੇ ਮਹਾਨ ਲੀਡਰ ਸਨ ਝੁੰਡੇਰ ਸਾਹਿਬ, ਡੱਲੇਵਾਲ ਸਾਹਿਬ, ਉਹਨਾਂ ਨੂੰ ਮਹਾਰਾਜ ਚੜ੍ਹਦੀ ਕਲਾ ਕਰਨ, ਸੱਚੇ ਪਾਤਸ਼ਾਹ ਦਇਆ ਕਰਨ, ਇਹ ਮਿਸ਼ਨ ਜਿਹੜਾ ਤੁਹਾਡਾ ਕਾਮਯਾਬ ਹੋਵੇ, ਸਤਿਗੁਰੂ ਪਾਤਸ਼ਾਹ ਦਇਆ ਕਰਨ। ਉਹ ਫਤਿਹ ਬੁਲਾਈਏ ਗੱਜ ਵੱਜ ਕੇ, ਗੱਜ ਵੱਜ ਕੇ। ਮੇਰੀਆਂ ਸਤਿਕਾਰਯੋਗ ਭੈਣਾਂ ਦਾ ਵੀ ਧੰਨਵਾਦ, ਵੀਰਾਂ ਦਾ ਵੀ ਧੰਨਵਾਦ। ਨਾਮ ਸਤਿਗੁਰੂ ਆਪ ਜਾਣਦੇ, ਬਿਨ ਬੋਲਿਆਂ ਸਭ ਕੁਝ ਜਾਣਦਾ।